ਉਹ ਕਰੋ ਲੋਟ ਟੋਪੀ ਦੀ।
ਕੀ ਕਰਾਂ?
ਟੋਪੀ ਦੀ ਲੋਟ।
ਹਾਂ ਲੈ ਕਿੱਕਣ ਚੱਕ ਲਈ।
ਹੈ?
ਮੈਂ ਕਿੱਕਣ ਚੱਕ ਲਈ।
ਇਹਦੇ ਵਿੱਚ ਪਾ।
ਦੇਖ ਲੈ ਕਿੰਨੀ ਕੁ ਕਿੰਨੀ ਕੁ ਲੱਗਦੀ ਮਾਸੀ ਦੇ ਹੱਥ 'ਚ ਇਹ ਵੀ ਦੇਖੋ। ਮੰਮੀ ਮਾਸੀ ਦੇ ਹੱਥ 'ਚ ਤਾਂ ਗੁੱਡੀ ਹੋ ਆ।
ਇਹ ਹੈ ਤਾਂ ਜਮੇ ਹੀ ਉਹ ਹੈ।
ਮਾਮੂਲੀ ਜੀ ਉਹ ਆ 3 ਕਿਲੋ ਕਹਿ ਦਿੰਦੇ ਆ।
ਉਹ ਕਿੱਥੇ
ਦੱਸਾਂ ਆਪਣੇ ਨਿਆਣੇ ਸਿਆਣੇ ਹੋ ਜਾਂਦੇ ਆ ਨਾ ਫਿਰ ਫਿਰ ਦੂਏ ਛੋਟੇ ਲੱਗਣ ਲੱਗ ਪੈਂਦੇ ਆ।
ਆ ਲਓ
ਤੇ ਹੋਰ ਜਮਾ ਛੋਟੀ ਜਿਹੀ ਜ਼ਿਆਦੀ ਲੱਗਦੀ ਆ।
ਇਹ ਮੰਮੀ ਇਹਨੂੰ ਵੀ ਪੁੱਛ ਲਈ।
ਹੈ?
ਇਹਨੇ ਮਿੱਠਾ ਕਿੱਥੇ ਖਾਣਾ?
ਦੇਖਦੀ ਨਾ ਦੇਖ ਕਿੱਦਾਂ।
ਉਹ
ਖਾਣਾ ਪੁੱਤ? ਨਹੀਂ।
ਇਹ ਨਾਨੀ ਹੈ ਇਹ।
ਲੈ ਲੈ।
ਨਹੀਂ ਰਹਿਣ ਦੋ ਮੰਮੀ ਰਹਿਣ ਦੋ।
ਖਾਣਾ ਨੀ ਮੰਮੀ ਇਹਨੇ।
ਜਸਵੀਰ ਆ ਹਾਂ ਆ ਤਾਂ ਖਾਈ ਹੋਈ ਨਾਨੀ ਤੂੰ।
ਹੰਨੇ ਹੁਣ ਨਾਨੀ ਨੂੰ ਪਿਆਰ ਕਰ ਲੈਣ ਦੇ। ਨਾਨੀ ਨੂੰ ਪਿਆਰ ਕਰ ਲੈਣ ਦੇ ਮੈਂ ਪਹਿਲਾਂ।
ਪਿੱਛੇ ਤੇ ਖਾ ਲੈਣੀ ਹੈ।
ਲੈ ਮੈਂ ਪੈਸੇ ਦੇ ਦੇਣਾ ਕੱਲ ਰਹਿ ਗਏ ਤੇ।
ਲੈ ਮਾਮਾ ਗੋ ਪਹਿਲਾਂ ਹੁਣ ਨਾਨੀ ਨੂੰ ਫੜਨ ਦੇ ਗੋਦੀ 'ਚ ਫੜ ਕੇ ਦੇਈ।
ਉਹ ਰਹਿਣ ਦੇ ਕੋਈ ਨਾ।
ਦੋਦੀ ਪਹਿਲਾਂ ਤੂੰ ਦੇ ਦੇ।
ਹਾਂ ਨਾ ਵੀ।
ਇਹ ਚੱਲ ਪੈ ਗਈ ਫੇਰ ਵੀ ਮੈਂ ਕਿਹਾ ਰਾਤ ਵੀ ਆ ਲਿਆ ਅੱਜ ਵੀ ਆ ਲਿਆ ਹਸਪੀਟਲ 'ਚ ਵੀ ਆ ਲਿਆ। ਇਹਨੂੰ ਚਾਅ ਤਾਂ ਤਾਂ ਹੀ ਗੇੜਾ ਮਾਰ ਕੇ ਆਇਆ ਇਹ ਵੀ ਮੈਂ ਹੁਣ ਜਾਵਾਂ ਭਾਈ। ਠੀਕ ਨਹੀਂ ਗੱਲ? ਹੁਣ ਬਸ ਹੁਣ ਚੱਕ ਅੱਕੇ ਚੱਕੀ ਦੀ ਹਸਪੀਟਲ ਚੱਕੀ ਰਵਿੰਦਰ ਨੇ ਚਕਾਈ ਤੀ ਨਾ ਹਾਂ।
ਨਾ ਇਹ ਤਾਂ ਚੱਕੀ ਸੀ। ਹਮ ਇਹ ਤਾਂ ਚੱਕੀ ਸੀਗੀ।
ਹਾਂ। ਚਾਚੀ ਦੇਖਦਾ ਕਿਹਦੇ ਵਰਗੀ
ਮੈਂ ਤਾਂ ਰਵਿੰਦਰ ਵਰਗੀ ਲੱਗਦੀ।
ਕੱਲ ਅਮਨ ਆਇਆ ਲਈ ਫਿਰੇ।
ਹੈ? ਕਿਹਦੇ ਵਰਗੀ?
ਰਵਿੰਦਰ ਵਰਗੀ ਨੀ ਲੱਗਦੀ।
ਨਾ ਬੇਬੇ ਕਹਿੰਦੀ ਕਿਸੇ ਪਰ ਨਹੀਂ ਗਈ।
ਹੂੰ।
ਹਾਂ।
ਆਪਣੀ ਨਾਨੀ ਪਰ ਗਈ ਹੈ ਪੜਨਾਨੀ ਉਧਰ।
ਉਹ ਇਹਦੀ ਨਾਨੀ ਫਿਰ।
ਹੌਲੀ ਹੌਲੀ ਪਤਾ ਲੱਗੂਗਾ।
ਹਾਂ।
ਨਾਨੀ ਪਰ।
ਉਧਰ ਪਤਾ ਨਹੀਂ ਕਿਵੇਂ ਦੇਖ ਲਈ ਫਿਰ ਉਹ ਕਿਹੜਾ ਦੇਖੀ ਆ?
ਹੂੰ।
ਛੋਟੀ ਹੁੰਦੀ।
ਮੈਨੂੰ ਤਾਂ ਅੱਜ ਉਹਦੇ ਵਰਗੀ ਲੱਗੀ ਰਵਿੰਦਰ ਵਰਗੀ ਉਹਦਾ ਕੱਲ ਪਰਸੋਂ ਫੋਟੋ ਪਾਈ।
ਨਾ ਬੀਬੇ ਨੂੰ ਨਹੀਂ ਲੱਗੀ ਸਵੇਰੇ ਬੇਬੇ ਆਈ ਸੀ।
ਨਾ ਨੱਕ ਨੂੰ ਜਮਾ ਹੀ ਹੋ ਗਈ।
ਮਾਸੀ ਉਹ ਆਵਾਜ਼ ਘਟਾ ਥੋੜੀ ਜਿਹੀ। ਮੈਨੂੰ ਨਾ ਰਵਿੰਦਰ ਲੱਗਦਾ ਨਾ ਬੁਲਾਉਂਦੀ ਲੱਗਦੀ ਆ।
ਆਉਂਦੀ ਯਾਦ ਆ।
ਇਹ ਵੀ ਕਹਿੰਦੇ ਕਹਿੰਦੇ ਥੋੜਾ ਜਿਹਾ ਬਿੰਦੀ ਤੇ ਭੁਲੇਖਾ ਪੈਂਦਾ ਥੋੜਾ ਜਿਹਾ ਜੈਸਮੀਨ ਤੇ।
ਮੈਨੂੰ ਥੋੜਾ ਜਿਹਾ ਨੂਰ ਦਾ ਹੀ ਲੱਗੀ ਜਾਂਦਾ।
ਨਹੀਂ ਹਾਂ ਡਾਕਟਰ ਨੇ ਕਿਹਾ ਡਾਕਟਰ ਥੋੜੀ ਵੀਡੀਓ ਦੇਖਦਾ ਨਾ ਆਪਣੀ ਸਾਡੀ ਥੋੜੀ ਥੋੜੀ ਉਹ ਕੁੜੀ ਪਰ ਮੈਂ ਕਿਹਾ ਹਾਂਜੀ ਥੋੜੀ ਜਿਹੀ ਨੂਰ ਪਰ ਹੈਗੀ ਆ ਜੀ ਮੈਂ ਕਿਹਾ।
ਹਾਂ।
ਮੈਂ ਕਿਹਾ ਸਰਦਾਰ ਜੀ ਪਰ ਨਹੀਂ ਹੈਗੀ ਜੀ ਸਰਦਾਰ ਜੀ ਕੰਮ ਕਰਦੇ ਤਾਂ ਉਹਨਾਂ ਰੰਗ ਪੱਕਾ ਹੋਇਆ ਵਾ।
ਐ ਵੀ ਜਿਹੜਾ ਨਿਆਣਾ ਹਰ ਵਕਤ ਮੂਹਰੇ ਰਹਿੰਦਾ ਨਾ ਹੋ ਜਾਂਦਾ ਫ਼ਰਕ ਪੈ ਜਾਂਦਾ।
ਉਹਦੇ ਤੇ ਹੀ ਹੋ ਜਾਂਦਾ ਹਾਂ।
ਹਮ ਇਹ ਜ਼ਿਆਦਾਤਰ ਨੂਰੇ ਰਹਿੰਦੀ ਰਹੀ ਇਹਦੇ ਕੋਲ।
ਅਸੀਂ
ਦੇਖੀ।
ਐ ਤਾਂ ਛੇ ਨਹੀਂ ਨਾ ਸਵਾ ਰੰਗ ਬਦਲੀ ਜਾਂਦਾ।
ਦੀਦੀ ਅ, ਚਾਚੀ ਆਏ ਕਰ ਹਨੇਰਾ ਕਰ ਅੱਖਾਂ ਦਾ
ਆ ਲੈ ਮੈਂ ਤੂੰ ਤੱਕ ਬਦਲੀ
ਬੇਬੇ ਕਹਿੰਦੀ ਜਦ ਤੱਕ ਦੰਦ ਨਹੀਂ ਕੱਢਦੇ।
ਦੇਖੀ ਖੋਲੂਗੀ।
ਨਹੀਂ ਖੋਲੀ ਜਾਂਦੀ ਅੱਖਾਂ ਨੂੰ।
ਖੋਲਦੀ ਆ ਦੇਖ ਖੋਲਦੀ ਆ ਅੱਖਾਂ ਇਹ।
ਹਾਂ ਉਹ ਨਾ ਸੁੱਤੀ ਵੀ ਆ ਨਾ ਦੁੱਧ
ਚਾਨਣੇ ਕਰਕੇ ਵਿੱਚ ਦੇਖਦੀ ਚੌਥੀ ਕਰਦੀ
ਰਾਤ ਨੂੰ ਐ ਦੇਖਦੀ 1 ਵਜੇ ਤੋਂ ਲੈ ਕੇ 4:30 ਵਜੇ ਤੱਕ।
ਵਗੈਰਾ ਪੀਤਾ ਉਹ।
ਹਾਂ।
ਉੱਠ ਜਾ।
ਵੀ ਬਸ ਬੈੱਡ ਤੇ ਨਾ ਛੇੜ ਪੁੱਤ ਨਾ ਛੇੜ ਨਾ ਛੇੜ।
ਪੈਰ ਲਵਾਉਂਦੀ
ਉਹ ਚ ਥੱਕ ਕੇ ਆਈ ਹੈ।
ਪੈਰ ਲਵਾਉਂਦੀ ਹੈ।
ਥੱਕ ਗਏ ਸੌਂ ਜਾ
ਪੈਰਾਂ ਨਹੀਂ ਲਵਾਉਂਦੀ ਉਹ ਰੋਂਦੀ ਨਹੀਂ ਹੈਗੀ।
ਉਹ ਖੇਲੀ ਜਾਂਦੀ।
ਉਹ ਗੋਦੀ 'ਚ ਖਿਲਾਈ ਜਾਓ।
ਆਹ ਕੀਰਤਨ ਤੋਂ ਸੌਂ ਸਕਦਾ ਰਾਤ ਨੂੰ। ਹੂੰ। ਯਾਰ ਕੁੜੀ ਤਾਂ ਬਹੁਤ ਸੌ ਹੂੰ।
ਨਾ ਇਹ 1 ਵਜੇ ਤੇ ਉੱਠ ਕੇ 4:30 ਵਜੇ ਦੁੱਧ ਪੀ ਕੇ ਉਹ ਖੇਡੀ ਜਾਊਗੀ ਵੀ ਬਸ ਸੌਣਾ ਨਹੀਂ।
ਹੂੰ। ਕੁੜੀ ਸਾਊ ਕੁੜੀ ਸਾਊ ਉਹ ਤਾਂ ਸਾਊ ਬਹੁਤ ਆ
ਕੁੜੀਆਂ ਨੂੰ ਦੀਦੀ ਵੈਸੇ ਵੀ ਸਾਊ ਹੁੰਦੀਆਂ।
ਜ਼ਿਆਦਾ ਤਾਂ ਜਿਵੇਂ ਪੋਟੀ ਯਾਰ ਪੋਟੀ ਕਰ ਲਈ ਤਾਂ ਰੋਂਦਾ ਨਿਆਣਾ ਜਾਂ ਦੁੱਧ ਨੂੰ ਰੋਂਦਾ ਊਂ ਕਿਤੇ ਰੋਂਦਾ।
ਰੋਂਦੀ ਨਹੀਂ ਜਮਾ ਵੀ। ਜੇ ਭੁੱਖ ਲੱਗਣੀ ਤਾਂ ਫੜ ਰੋਂਦੀ। ਹੂੰ।
ਬੇਬੇ ਦੱਸਦੀ ਸੀ ਕਹਿੰਦੀ ਕੱਲ ਰੋਟੀ ਖਾ ਕੇ ਗਈ ਪੰਜ ਖਾਣੀ।
ਹਾਂ ਕੰਜਕਾਂ ਦੀਆਂ ਲੱਗ ਗਈ ਆਂਟੀ ਨੇ ਬਿਠਾ ਲਈਆਂ।
ਕਹਿੰਦੀ ਗੱਬੇ ਬੈਠੀ।
ਚੱਲਦੀ ਹੈ।
ਹੂੰ ਬੈਠਣ ਲੱਗ ਗਈ ਮੈਂ
ਬੈਠਣ
ਲੈ ਜੀ ਕਾਕਾ।
6 ਮਹੀਨੇ ਦੀ ਹੋ ਗਈ।
ਹਾਂ।
ਫਿਰ ਸੇਮ ਸੇਮ ਜਾਣ ਦੀ ਹੋ ਗਿਆ ਉਹਦਾ ਵੀ ਆਂਟੀ ਦਾ ਹੀ ਆ
ਐ ਨੂਰ ਕਾਕਾ ਲੈ ਜੀ।
ਨਹੀਂ ਜੀ ਹਜੇ ਨਹੀਂ ਮੈਨੂੰ ਪਤਾ।
ਵਧੀਆ।
ਜੈਸਮੀਨ ਭੈਣ
ਜਾਂਗੇ ਜੈਸਮੀਨ ਵੀ ਨਾ
ਇਹ ਇਹਨੂੰ ਪਤਾ ਹੈ।
ਤੁਹਾਨੂੰ ਫੋਨ ਜੈਸਮੀਨ ਦੇ ਫੋਨ ਦੇ ਪਿੱਛੇ ਵੀ ਉਨੱਤੀ ਹੈ ਸਾਡੇ ਵੀ
ਟੋਕਾ ਲਈ ਜੀ।
ਹਾਂ।
ਉਨੱਤੀ
ਆ ਚੂਹੀਆਂ ਆ ਵੀ ਤਾਂ ਉਨੱਤੀ ਓ ਆ।
ਨਾ ਛੇੜ।
ਸਿਮਰਨ ਨਾਲ
ਇਹ ਵੀ ਉਨੱਤੀ ਦੀ ਹੈ।
ਓਹੋ ਆਪਣੀ ਹਰਗੁਣ ਹਨਾ ਦੀਦੀ?
ਆ ਉਹਦੀ ਗੱਲ ਕਰਦੀ ਹਾਂ।
ਹਾਂ।
ਹਾਂ 38 ਤਰੀਕ।
ਉਹਦੀ ਓ ਗੱਲ ਕਰਦੇ ਆ ਪਾਪਾ ਕਹਿੰਦੇ ਤੂੰ ਵੀ 29 ਚ ਤੇਰਾ ਤਰੀਕ ਨੂੰ ਜਨਮ ਦਿਨ ਹੋਇਆ ਇਹਦਾ ਵੀ 29
ਇਹ ਹਾਂ ਮੈਂ ਵੀ ਯਾਦ ਕਰਦੀ ਤੀ ਆਹੀ ਗੱਲ।
ਇਹਦਾ ਵੀ 29 ਦਾ ਹੋ ਗਿਆ ਹਾਂ।
ਹਰ ਕਿਰਦਾਰ ਉਹਦਾ ਦੋਹਾਂ ਦਾ ਭੈਣ ਭਾਈ ਦਾ
ਹਮ
ਮਨ ਉਹਦਾ ਮਨਕੀਰਤ ਦਾ 28 ਦਾ ਏ।
ਉਨੱਤੀ ਦਾ ਹੋ ਗਿਆ।
ਉਹ ਦੋਨੇ ਉਨੱਤੀ ਚ
ਹਾਂ ਇੱਕੋ ਮਾਰਚ ਤੇ।
ਹਾਂ ਉਹੀ ਤਰੀਕ ਨੂੰ ਹੈ ਹੋਇਆ ਤਾਂ ਦੁਬਾਰਾ ਆਪਰੇਸ਼ਨ।
ਚਾਰ ਚਾਰ ਨਿਆਣੇ ਦੇਖ ਲਓ 29 ਨੂੰ ਹੋਏ ਵੇ ਬਾਬਿਆਂ ਦੇ ਸਾਰੇ।
ਤੇ ਸਿਮਰਨ ਨਾਲ ਰਮਨ ਦੇ ਵੀ ਅੱਠ ਅੱਠ ਤਰੀਕ ਆ ਦੋਹਾਂ ਦੀ।
ਮਨਕੀਰਤ 28 ਦਾ ਏ।
ਡੈਡੀ ਵੀ ਨੌਕਰੀ ਹੈ।
ਸਿਮਰਨ ਦੇ ਵੀ ਅੱਠ ਰਮਨ
ਇੱਕ ਦਿਨ ਦਾ ਫ਼ਰਕ ਰਹਿ ਗਿਆ।
ਇਹ ਹਾਂ ਚਾਚਾ ਵੀ ਉਨੱਤੀ
ਹੂੰ ਹਾਂ ਚਾਚੇ ਨੂੰ ਦੱਸਤਾ ਉਹ ਖੁਸ਼ ਹੋ ਗਿਆ ਹੁਣ ਹਾਂ।
ਹਾਂ।
ਫੋਟੋ ਭੇਜ।
ਹਾਂ ਕਰਦੇ WhatsApp ਚੱਲਦਾ।
ਨਾ ਦਿਖਾਇਆ ਇਹ ਜਾਂ ਜਾਊਂਗੇ ਮਿਲਣ।
ਉਹ ਫੋਨ ਨਹੀਂ ਨਾ ਹੈ।
ਜੇ ਜਾਉਂਗੇ ਫੇਰ ਦਿਖਾ ਹੋਜੂ ਹਨਾ ਜੇ ਪੋਸੀਬਲ ਹੋਇਆ ਪੋਸੀਬਲ ਹੋਇਆ।
ਜਦ ਜਾਓਗੇ ਦਿਖਾ
ਹਮ।
ਨਾ ਤਾਂ ਮਾੜਾ ਮੋਟਾ ਕਿਸੇ ਦੀ ਵੀਡੀਓ ਬੈਠਾ ਅਗਲਾ ਦੇਖ ਲੈਂਦਾ ਅਗਲਾ ਦੇਖ ਲੈਂਦਾ।
ਪੁਲਿਸ ਪੁਲਿਸ ਵਾਲੇ ਨਾਲ ਤਾਂ ਜ਼ਰਾ ਦੇਖ ਸਕਦਾ।
ਹਾਂ।
ਚੱਲ ਕੋਈ
ਉਹ ਪਰ ਦਿਖਾਉਂਦੇ ਨਹੀਂ ਨਾ ਸਟ੍ਰਿਕਟ ਆ।
ਹਮ।
ਹੂੰ।
ਹੁਣ ਖੋਲੀ ਅੱਖ।
ਆਹ ਦੇਖੀ ਅੱਖਾਂ ਖੋਲਦੀ।
ਇੱਕ ਫਿਲਮ ਲਾਉਂਦੇ ਲੱਗਦੀ ਹੈ ਤਾਂ ਕਰਕੇ ਅੱਖਾਂ ਵਿੱਚ ਦਿੰਦੀਆਂ ਨੇ ਦੇ ਵਿੱਚ ਹੋਰ ਹੁੰਦਾ ਨਿਆਣਾ।
ਹਰਗੁਣ ਇਹ ਉੱਠ ਜਾ ਨਾਨੀ ਆਈ ਆ ਕਿਸੇ ਦੀ। ਉੱਠ ਚੀਜ਼ੀਆਂ ਮੰਗ ਕੇ ਲਿਆਓ ਜੀ।
ਕੁਛ ਨਾ ਨਾ ਕੇ ਜ਼ਿਆਦਾ ਨੀਂਦ ਆ ਜਾਂਦੀ ਹੈ।
ਹਾਂ।
ਹੂੰ।
ਭੂਕ ਮਾਰ ਕੇ ਸੁੱਤੀ ਪਈ ਆ ਮੈਂ ਦੁੱਧ ਵੀ ਨਹੀਂ ਪੀਤਾ
ਮੈਂ ਨਹੀਂ ਸੁੱਤੀ ਜੱਦੀ ਨਾਤੀ ਆ।
ਨਾਲੇ ਹੁਣ ਪਹਿਲਾਂ ਪਹਿਲਾਂ ਤਾਂ ਸੌਂਦਾ ਹੀ ਹੈ ਨਿਆਣਾ।
ਕਿਆ ਸਿੱਧਾ ਜਾਂਦਾ ਬਸ।
ਹਮ।
ਹਾਂ।
ਪਹਿਲਾਂ ਪਹਿਲਾਂ ਤਾਂ ਸੌਂਦਾ ਹੀ ਹੈ।
ਬਸ ਬਸ ਬਸ।
ਹਾਂ ਤਾਂ ਕਹਿੰਦੀ
ਵਧੀਆ ਰਾਤ ਨੂੰ ਨੀਂਦ ਆ ਜਾਂਦੀ ਹੈ।
22 ਘੰਟੇ 24 2 ਘੰਟੇ ਜਾਗਦਾ 22 ਘੰਟੇ ਨਿਆਣਾ ਸੌਂਦਾ।
ਮੈਂ ਤਾਂ ਸਾਰੀ ਰਾਤ ਵੀ ਘੁੰਮੀ ਗਈ ਨੀਂਦ ਨਹੀਂ ਆਈ ਮੈਨੂੰ ਤਾਂ।
ਹੂੰ ਸੌਂਦਾ। ਹਾਂ ਕਾਤੇ
ਬੇਚੈਨੀ ਜੀ ਇਹਦੇ ਰਹਿਣੀ ਕਹਿੰਦੀ ਸਰੀਰ ਉਹ ਠੀਕ ਹੈ
ਫੋਨ ਵੀ ਨਾ ਦੇਖ ਹੋਵੇ ਕੁਛ ਬਸ ਨੀਂਦ ਹੀ ਨਹੀਂ ਆਈ।
ਫੋਨ ਨਾ ਦੇਖੀ ਹਜੇ।
ਸਰੀਰ ਦਾ ਜੋਰ ਜਿਹਾ ਲੱਗਦਾ ਨਾ
ਕੁਛ ਵੀ ਨਹੀਂ ਦੇਖਣ ਨੂੰ ਦਿਲ ਕਰਦਾ।
ਹਾਂ।
ਦਿਲ ਵੀ ਕਰੇ ਕੁਛ
ਸ਼ਿਦੇ ਹੈ ਨਾ ਅੱਖਾਂ ਤੇ ਅਸਰ ਉਸਰ ਪੈ ਜਾਂਦਾ।
ਅਸਰ ਪੈਂਦਾ ਅੱਖਾਂ
ਹਾਂ।
ਹਜੇ ਥੋੜਾ ਜਿਹਾ ਪਰਹੇਜ਼ ਰੱਖੀ ਫੋਨ ਫਾਨ ਦਾ ਤਾਂ।
'ਚ ਅੱਖਾਂ ਦੁਖਣ ਲੱਗ ਜਾਂਦੀਆਂ ਮੱਥਾ। ਨਾ ਨਾ।
ਘੱਟ ਲੱਗੀ ਹੁੰਦੀ।
ਹੂੰ। ਮੈਨੂੰ ਦਿਲ ਘਬਰਾ ਜਾਂਦਾ।
ਹੂੰ।
ਬੱਬੀ ਦੀ
ਲੱਗਦਾ
ਹੈ
ਫੋਟੋ ਫੋਟੋ ਖਿੱਚ ਲਾ।
ਪਹਿਲਾਂ ਕਿੰਨੇ ਕਿੰਨੇ ਲੱਗਦੇ ਰਹੇ।
ਉਹਨਾਂ
ਹਾਂ ਲੈ ਖਿੱਚ ਲਾ।
ਮੇਰਾ ਫੋਨ ਕਰਨਾ
ਵਾਲੀ ਦਵਾਈ ਤੇ ਜਾਤੇ ਉਹ ਜਾਤੇ ਸ਼ੁਰੂ ਹੋ ਜਾਂਦੀ ਦਵਾਈ
ਫੋਨ ਹੋ ਗਈ।
ਤੂੰ ਵੀਡੀਓ ਬਣਾ ਲਾ ਸੰਗ ਕੇ।
ਅੱਗੇ ਹੁਣ ਆਏ ਕਰਦੇ ਸੀ ਦਵਾਈ ਨਾਲ ਚੱਲਦਾ।
ਹੂੰ।
ਇਹ ਵੀ ਬੰਦ ਹੋ ਗਿਆ।
ਹਲੇ ਰੀਸੈਟ ਹੋ
ਦੋ ਭੈਣਾਂ ਸਲਾਹ ਕਰਦੇ
ਹਾਏ ਹਾਏ।
ਲੈ ਆ ਕਿਆ ਕਰਕੇ ਲਿਆਇਆ।
ਕਿਆ?
ਹੁਣ ਇਹੀ ਨਹੀਂ ਨਿਕਲਣੀ ਛੇਤੀ ਛੇਤੀ।
ਕਿਆ?
ਹੋ ਗਿਆ ਬਸ। ਔਰ ਰੀਸੈਟ ਹੋ ਗਿਆ ਫੋਨ।
ਮੈਂ ਕਿਹਾ ਨਵਾਂ ਇੱਕ ਕਵਰ ਆ।
ਹੂੰ?
ਕਵਰ ਲੱਤਾ ਤਾਂ ਇਹ ਮੈਨੂੰ ਵੀ ਲਿਆ ਦੇ ਜਿਹਾ ਕਵਰ।
ਹਾਂ 17 ਪ੍ਰੋ ਹੈ।
ਦਿਖਾਈ ਹਾਂ 17 ਪ੍ਰੋ ਦੂਜਾ ਹੈ।
17 ਪ੍ਰੋ ਆ। ਹਾਂ। ਮੈਂ ਕਿਹਾ ਮੈਨੂੰ ਵੀ ਕਵਰ ਮੰਗਾ ਦੇ ਜਿਹਾ ਕਿੰਨੇ ਦਾ ਲੱਤਾ?
ਇਹ ਤਾਂ ਪਹਿਲਾਂ ਲੈ ਲਿਆ 2 ਸਾਲ ਪਹਿਲਾਂ।
ਇਹ ਪਹਿਲਾਂ ਆਨਲਾਈਨ ਪਹਿਲਾਂ ਹੀ ਮੰਗਾਇਆ ਪਿਆ ਤਾ।
ਮੈਨੂੰ ਚਾਹੀਦਾ ਏਦਾਂ ਦਾ।
ਹੁਣ ਮਿਲਦਾ ਨਹੀਂ
ਜਦ ਹੁਣ ਸਮਾਨ ਉਹ ਕਰਿਆ ਨਾ ਸਾਫ ਸਫਾਈਆਂ ਕਰਨ ਲੱਗਿਆ ਜਦ ਨਿਕਲਿਆ।
ਜਾਂ ਕੱਢਿਆ ਹੋਣਾ।
ਨਾ ਹੈ ਤਾਂ ਨਵਾਂ ਹੀ ਤਾਂ
ਹਮ।
ਮੈਂ ਪੁੱਛਿਆ ਮੰਮੀ ਨੂੰ ਮੈਂ ਕਿਹਾ ਮੈਂ
ਉਂਝ ਪਿਆ ਤਾਂ ਪਹਿਲਾਂ।
ਆ ਸਕਰੀਨ ਹੈ ਕਿਆ ਗਲਾਸ।
ਚਾਚੀ ਕੋਲ ਜਾ ਸਕਦੀ ਹਾਂ? ਹਲੇ ਨਹੀਂ ਜਾ ਸਕਦੀ। ਹਲੇ ਤੂੰ ਠੀਕ ਹੋ ਜਾ ਫੇਰ ਜਾਈ ਚਾਚੀ ਕੋਲ ਤੂੰ।
ਵਾਲ ਵੀ ਸਾਰੇ
ਜੀ ਨਹੀਂ ਨਾ ਲੱਗਦਾ ਸ਼ਾਮ ਨੂੰ।
ਕਿਹੜਾ ਮੈਂ 14
ਮੈਂ ਤੇ
ਤਾਂ ਕਰਕੇ।
14
ਇਹ ਤਾਂ ਗਲਾਸ ਹੈ।
ਗਲਾਸ ਫੇਰ ਵੀ ਮੈਂ ਕਿਹਾ ਬਦਲਾ ਲਈ ਸਕਰੀਨ ਤੇ ਨਾ ਵੱਜੇ।
ਉਹ ਕਹਿੰਦੇ ਵਧੀਆ ਨਹੀਂ ਆਇਆ ਜਿਹੜਾ 17 ਆਇਆ।
ਆਹੀ ਪੁਰਾਣੇ ਮਾਡਲ ਵਧੀਆ 14 15 15 ਵੀ ਨਹੀਂ ਵਧੀਆ 14 ਹੀ ਠੀਕ ਹੈ 14
ਹਾਂ 14 ਆ ਮੇਰਾ 12 ਹੈ ਮੇਰਾ ਬਹੁਤ ਵਧੀਆ ਕਲੀਅਰ ਹੈ ਫੋਟੋ ਫੋਟੋ ਬਹੁਤ ਵਧੀਆ ਆਉਂਦੀ
ਖੜ ਜਾ ਤੈਨੂੰ ਦੱਸਾਂ ਪਤਾ ਮੇਰਾ 15 ਹੈ ਵਧੀਆ ਹੈ।
ਲੈ 15 ਬੇਕਾਰ ਫੋਨ ਆ ਬੇਕਾਰ ਫੋਨ ਆ 15
ਦੇਖ ਲੈ ਹਾਂ ਦੇਖ ਲੈ ਦੀਦੀ ਦੇਖ ਲੈ ਲੈ।
ਵੇ ਭਰਾਵਾ ਅਸੀਂ ਵੀਡੀਓ ਸ਼ੂਟ ਕਰਦੇ ਤੂੰ ਸਾਡੇ ਫੋਨ ਦੀ ਬੇਇੱਜ਼ਤੀ ਕਰੀ ਜਾਂਦਾ।
ਸਾਡੇ ਲਈ ਤਾਂ ਰੱਬ ਆ ਭਾਈ ਸਾਡਾ ਰਿਜ਼ਕ ਚੱਲਦਾ ਇਹਦੇ ਨਾਲ।
ਹਾਂ ਆਪਣੀ ਆਪਣੀ ਚੀਜ਼ ਰਹਿ ਗਈ ਭਾਈ
ਗ- ਇਹ ਗਰਮ ਗਰਮ ਹੋ ਜਾਂਦੇ ਨੇ।
ਆਪਣੇ ਚੱਲਦਾ
ਜਿਹੜਾ ਜਿਹੜਾ ਜਿਹਦੇ ਕੋਲ ਆ ਗਿਆ ਉਹ ਸਾਰੇ ਹੀ ਸੋਹਣੇ ਆ।
ਨਾ ਭਾਈ ਮੇਰਾ ਤਾਂ ਨਾ ਸੈਮਸੰਗ ਵਧੀਆ ਹੈ।
ਹਾਂ ਨਾ ਵਧੀਆ ਮੇਰਾ
ਮੇਰਾ ਓਪੋ ਦਾ
ਹਾਂ
ਆਪਣੀ ਚੀਜ਼
ਵਧੀਆ।
ਗੱਲਾਂ ਮਾਰਦੇ ਆ।
ਵਧੀਆ ਹੀ ਆ।
ਆ ਦੇ
ਮਾਸੀ ਸਭ ਤੋਂ ਵਧੀਆ ਮੇਰਾ।
ਜਿਹੜਾ ਹੈਗਾ ਜਿਹਦੇ ਕੋਲ ਸਾਰੇ
ਵਧੀਆ ਬਾਈ।
ਸਾਰੇ ਹੀ ਆਪਣੇ ਆਪਣੇ ਵਧੀਆ ਸਾਰੇ।
ਨਾ ਓਪੋ ਆ ਨਾ ਵੀਵੋ ਆ।
ਬੰਦੇ ਕੇ ਰੱਖਣਾ ਸਾਰ ਥੋੜਾ ਬਣਾਈ ਸੀ
ਫੋਨ ਹੀ ਨਹੀਂ ਪਤਾ ਕਿਹੜਾ।
ਸਭ ਤੋਂ ਮੇਰਾ ਵਧੀਆ ਏ ਵਿਚਾਰਾ ਹੈਂਗ ਹੋ ਜਾਂਦਾ ਰਿਸੈਟ ਕਰਕੇ ਫਿਰ ਚਲਾ ਲੈਂਦੀ ਆ।
ਵੀਵੋ। ਹੈਂਗ ਤਾਂ ਇਹ ਵੀ ਹੋਣ ਲੱਗ ਗਿਆ।
ਕਿਸੇ ਦਾ ਫੋਨ ਆਉਣਾ ਹਾਲੇ।
ਇਹ ਵੱਧ ਹੁੰਦਾ ਸੈਮਸੰਗ।
ਹੂੰ ਇਹਦਾ ਵੀਵੋ।
ਕਿਸੇ ਦਾ ਫੋਨ ਆਉਣਾ ਤਾਂ ਹਾਲੇ।
ਅੱਛਾ।
ਹੂੰ।
ਆਇਆ ਨਹੀਂ ਹੱਥ
ਕੋਈ ਨਾ ਜਦ ਬੰਦਾ ਹੀ ਨਹੀਂ ਆਇਆ ਉਹ ਇੰਡੀਆ।
ਕਰ ਜਾ।
ਦੇਖਿਆ ਛੇੜਦਾ ਏ।
ਮੇੜਾ ਮਾਰਦਾ ਦੇਣਾ ਮਾਸੀ।
ਸਾਲ ਹੋ ਗਿਆ।
ਇਹਨੂੰ
ਐਪਲ ਦਾ ਫੋਨ ਆਉਂਦਾ ਤਾ।
ਐਪਲ ਦਾ ਫੋਨ ਕਹਿੰਦੀ ਚਾਚੀ ਆਉਣਾ।
ਹਾਂ ਚੱਲ ਕੋਈ ਨਾ ਆ ਜੂਗੇ ਆਸ ਤਾਂ ਹੈਗੀ ਆ।
ਲੈ
ਹਾਂ ਬਸ
ਚੱਲ ਆਵਾਜ਼ ਮਾਰ ਜੂਗਾ।
ਖਬਰਾਂ ਕਿਹੜਾ ਆਉਣਾ ਹੈ? ਜਦ ਬੰਦਾ ਹੀ ਨਹੀਂ ਇੰਡੀਆ ਆਇਆ ਤਾਂ ਬੰਦਾ ਇੰਡੀਆ ਕੋ ਫੋਨ ਵੀ ਆਊ।
ਨਾ ਤਾਂ ਹੀ ਕਹਿੰਦੀ ਉਹ ਆਸ ਹੈਗੀ ਆ, ਆਊ ਕਦੇ ਤਾਂ ਮਿਲੂਗਾ
ਹਾਂ। ਸਹੀ ਗੱਲ
ਹਾਂ ਮੈਨੂੰ ਕਰ ਕਰ
ਹਾਂ ਆਸ ਥੋੜਾ ਛੱਡਣੀ।
ਤੂੰ ਮਾਸੀ ਆਸ ਨਾ ਛੱਡੀ ਮਿਲਣਾ ਨਾ ਮਿਲਣਾ
ਹਾਂ।
ਫੋਨ ਵਧੀਆ ਹੀ
ਬਾਅਦ ਦੀ
ਲੈ ਆਪਾਂ ਵੈਸੇ ਟੈਨਸ਼ਨ ਨਹੀਂ ਲੈਂਦੀ ਮੈਂ।
ਕੰਪਨੀ ਵੀ ਵਧੀਆ ਹੀ ਆ ਜਾਵੇ।
ਉਹੀ ਚੀਜ਼ ਇਹਦੇ ਚ ਆਉਣੀ ਉਹੀ ਚੀਜ਼ ਉਹਦੇ ਚ ਆਉਣੀ ਹੈ।
ਤੇ ਮੈਂ ਵੀ ਇਹ ਗੱਲ ਹੀ ਸੋਚਦੀ ਆ
ਕੁਆਲਿਟੀ ਦਾ ਵੀ ਫ਼ਰਕ ਆ ਹਾਂ।
ਹਾਂ।
ਵੀ ਉਹ ਕਹੀ ਜਾਂਦੇ ਆਏ ਆਏ ਹੋਣਾ ਤਾਂ ਫੋਨ ਹੀ ਆ
ਤਾਂ ਕਹਿੰਦੀ ਉਹੀ
ਤੇ
ਚੱਲਣਾ ਵੀ
ਚੀਜ਼ ਇਹਦੇ ਵੀ ਚਲੋ
ਮੇਰੇ ਹੱਥ
ਉਵੇਂ ਹੀ
ਕੁਆਲਿਟੀ ਦਾ ਫ਼ਰਕ ਪੈ ਜਾਂਦਾ ਥੋੜਾ ਜਿਹਾ।
ਹੱਥ ਭਾਰੀ ਹੋ ਜਾਂਦਾ।
ਬਸ ਥੋੜਾ ਜਿਹਾ ਆਇਆ ਵੀ ਕਲੀਅਰ ਹੋ ਜਾਂਦਾ ਬਸ।
ਸਾਨੂੰ ਵੀਡੀਓ ਦਾ ਫ਼ਰਕ ਪੈ ਜਾਂਦਾ ਸਾਨੂੰ ਵੀਡੀਓ ਦਾ ਗੱਲ ਤੁਹਾਨੂੰ
ਹਾਂ
ਹੱਥ ਭਾਰੀ ਹੋ ਗਿਆ।
ਸਿੱਧੀ ਜੀ ਗੱਲ ਦੱਸਾਂ।
ਲੈ
ਹੂੰ।
ਜਿਹੜੇ ਸਕਰੀਨਾਂ ਪਰ ਲਾ ਕੇ ਦੇਖਦੇ ਆ ਨਾ ਜਿਹੜੇ
ਐ ਹੱਥ ਦੀ ਫੀਲਿੰਗ ਜੀ ਆ ਜਾਂਦੀ ਆ ਵੀ ਐਪਲ ਆ।
ਹੂੰ।
ਸਕਰੀਨਾਂ ਪਰ ਲਾ ਕੇ ਦੇਖਦੇ
ਮੰਮੀ ਨੇ ਤਾਂ ਕਦੇ ਫੋਨ ਰੱਖਣਾ ਹੀ ਨਹੀਂ ਕਦੀ ਕਿਤੇ ਪਿਆ ਹੁੰਦਾ ਮੰਮੀ ਦਾ ਕਦੀ ਕਿਤੇ ਮੰਮੀ ਨੂੰ ਫੋਨ ਦੀ ਕੀਮਤ ਕਿਆ ਪਤਾ।
ਦੇਖ ਲੈ
ਮੰਮੀ ਨੂੰ ਫੋਨ ਦੀ ਕੀਮਤ ਤਾਂ ਸੱਚੀ ਨਹੀਂ ਪਤਾ। ਜੇ ਦੇ ਵੀ ਦੋ ਨਾ ਚਾਰਜ ਨਹੀਂ ਲਾਉਣਾ ਚਾਰ ਦਿਨ।
ਤੇ ਕੱਲ ਲੱਭੀ ਜਾਵੇ ਮੇਰਾ ਫੋਨ ਕਿੱਥੇ ਮੈਂ ਫੋਨ ਕਰ ਮਿਲਿਆ ਹੀ ਨਹੀਂ ਇਹਨੂੰ ਫੋਨ।
ਹਾਂ।
ਤੁਹਾਨੂੰ ਫੋਨ
ਕੀਮਤ ਦਾ ਸਹੀ ਗੱਲ ਆ, ਸਹੀ ਗੱਲ ਆ।
ਰੀਚਾਰਜ ਦਾ ਮੈਨੂੰ ਛੇਤੀ ਕਰਾ ਲੈਂਦਾ।
ਮੈਨੂੰ ਫੋਨ ਦੀ ਜਦ ਲੋੜ ਪੈਂਦੀ ਮੈਂ ਕਰਨਾ ਹੁੰਦਾ ਹੀ
ਦੇਖ ਪਹਿਲਾਂ ਇਹਨਾਂ ਨੂੰ ਮੈਂ ਆਪਣਾ ਕਿਹੜਾ ਮੈਂ ਮੈਂ ਆਹ ਦੇ ਕੇ ਆਪਣੇ ਵਾਲਾ ਦਿੱਤਾ, ਉਹ ਵੀ ਫੁੱਟ ਗਿਆ। ਫੇਰ ਜਾਸਮੀਨ ਨੇ ਆਪਣੇ ਵਾਲਾ ਦਿੱਤਾ, ਉਹ ਵੀ ਫੁੱਟ ਗਿਆ।
ਉਹ ਵੀ ਇੱਕ ਨਾ ਮੰਮੀ ਕੋਲ ਫੁੱਲ ਦਾ ਭਾਂਦੀ
ਫੇਰ ਹੁਣ ਬਾਈ ਨੇ ਆਪਣੇ ਵਾਲਾ ਵੀ ਦੇਤਾ, ਉਹ ਵੀ ਭੰਨਤਾ।
ਇਹ ਮੇਰਾ ਲਾ ਦਿੰਦਾ ਚੌਲ।
ਉਹ ਪਾਣੀ 'ਚ ਉਹਦੀ ਨਹਾਈ ਨਹਾਈ ਕਰਾਤੀ ਵਿਚਾਰੇ ਦੀ।
ਉੱਠਦੇ ਇੱਕ ਭਾਵ ਗਿਰ ਗੁਰ ਜਾਂਦਾ ਇਹ ਮੈਂ ਇਹ ਪੱਕਾ ਮੈਂ ਤਾਂ ਨਹੀਂ ਗੇਰਦੀ।
ਆ ਗਿਆ
ਨਿਆਣੇ ਗੇਰਦੇ ਨਾ ਮੇਰੇ ਲੱਤ।
ਹੁਣ ਰੀਤ ਨੇ ਟੂਟੀ ਥੱਲੇ ਕਰਤਾ, ਧੋ ਕੇ ਹੀ ਦਿੱਤਾ।
ਆ ਮੇਰੇ ਕਹਿੰਦੀ ਗੰਦਾ ਹੋਇਆ ਵਾ ਤਾਂ ਸਾਫ਼ ਕਰ ਦੋ।
ਆਹ ਕਹਿੰਦੇ ਮੰਮੀ ਨੇ ਵੀ ਹੁੰਦਾ।
ਵਧੀਆ।
ਸਾਡੇ ਨਹੀਂ ਨਾ ਹੁੰਦੇ ਐਵੇਂ ਤਾਂ ਸਾਨੂੰ ਔਖਾ ਲੱਗਦਾ।
ਕਿੱਥੇ ਗਈ ਲੰਘ ਗਈ?
ਲੱਗ
ਸਾਡੇ ਹੁੰਦੇ ਨਹੀਂ ਐਵੇਂ ਫੋਨ।
ਹਮ।
ਅਸੀਂ
ਆਪਾਂ ਨਿਗਾਹ 'ਚ ਰੱਖਦੇ ਹਾਂ।
ਮੈਂ ਵੀ ਕੋਲ ਜੇ ਹੀ
ਮੰਮੀ ਨੂੰ ਜਦ ਰੌਲਾ ਬਚ ਜਾਣਾ।
ਬਈ ਮੈਨੂੰ ਨੀ ਇੰਨੀ ਨਿਗਾਹ ਹੁੰਦੀ ਮੰਮੀ।
ਰੱਖਦੀ ਆ ਵੀ ਸੁਣ ਜੂਗਾ ਬੈਲ ਵੱਜ ਜੇ।
ਉਹ
ਮੰਮੀ ਦਾ ਜਦ ਲੋੜ ਪੈਂਦੀ ਜਦੇ ਮੰਗਦੀ।
ਮੰਮੀ ਦਾ ਮਾੜਾ ਹੀ ਬੈਲ ਨਹੀਂ ਵੱਜਣ ਦੀ ਫੋਨ ਆ ਗਿਆ ਕੁੜੇ ਤੇਰਾ ਭੱਜਿਆ।
ਛੋਟੀ ਮਾਂ
ਇਹ ਲਓ ਵੀ ਆਪਣੇ ਫੋਨ ਦੀ ਪੂਰੀ ਕਦਰ ਕਰਦੀ।
ਹਾਂ ਉਹ ਤਾਂ ਮਾੜਾ ਡਾਊਨ ਹੋ ਜਾਂਦਾ ਪਤਾ ਇੱਕ ਫੋਨ ਸੁੱਤੀ ਤੇਰੇ ਤੇ।
ਉੱਠੀ ਉੱਠ ਗਈ ਉੱਠ ਗਈ।
ਉਹਦਾ ਤਾਂ ਛੋਰੂ ਕਹਿੰਦੀ ਸੀ ਮੇਰੇ ਨਵਾਉਣਾ।
ਇਹ ਮੈਨੂੰ ਲੱਗਦਾ ਵੀ ਗਰਮੀ ਲੱਗਦੀ ਹੋਣੀ ਹੈ।
ਹਾਂ ਕਹਿੰਦੀ ਮੇਰੇ ਤਾਂ
ਨਹੀਂ
ਜਾਂ ਹੈ?
ਜਿੰਦਾ ਵਾਲਾ ਸਾਡੇ ਫੋਨ ਹੋ ਜਾਂਦਾ।
ਹਾਂ
ਠੀਕ ਹੈ ਇਹਦਾ ਸਰੀਰ, ਮੈਂ
ਹਾਂ।
ਹਾਂ
ਕਾਟਨ ਦੇ ਕੱਪੜੇ ਪਾਏ ਆ।
ਨਿਆਣੇ ਦਾ ਕਹਿੰਦੇ ਸੀ
ਤੈਨੂੰ ਲੱਗਦੀ ਆ, ਇੱਥੇ ਬਹਿ ਕੇ ਹਰੇਕ ਨੂੰ ਲੱਗਦੀ ਆ, ਮੈਨੂੰ ਵੀ ਲੱਗਦੀ ਆ, ਪਰ ਇਹਦੇ
ਹਾਂ। ਅੱਛਾ।
ਉਹ ਉੱਥੇ ਹੂੰ।
ਲਈ ਟੈਂਪਰੇਚਰ ਠੀਕ ਆ ਉਰੇ।
ਅੱਛਾ ਨਹੀਂ ਵੀ ਆਹ ਕੰਬਲ।
ਇਹ ਇਹਦੇ ਬੱਚਾ ਆਏਗਾ ਮੈਂ
ਮਾਸੀ ਆ
ਇਹ
ਨਾ
ਨਾ ਛੋਟੀ ਆ।
ਚਾਚੀ ਇਹਨੂੰ ਵੀ ਫੜਾ ਦੇ ਵੀਰ ਨੂੰ।
ਹਾਂ ਮੈਂ ਫੜ ਲਈ ਕੋਈ ਨਹੀਂ
ਕੁਛ ਆਏ ਆ ਵੀਰ ਇੱਧਰ ਸ਼ਿਫਟ ਹੋ ਜਾਊਗਾ।
ਵੀਰ ਕੱਲ ਚੱਕਿਆ ਆ।
ਹੂੰ।
ਡਰ ਲੱਗਦਾ ਹੀ ਵਿਚਾਰੇ ਨੂੰ ਛੋਟੀ ਨੂੰ।
ਨਾਨੀ ਨੂੰ ਵੀ ਜਾਓ ਆ।
ਛੋਟੀ ਆ ਹਜੇ ਛੋਟੀ ਆ ਨਾ।
ਹਾਂ।
ਹਜੇ ਜ਼ਿਆਦਾ ਛੋਟੇ ਮਹੀਨੇ ਦੋ ਕੁ ਮਹੀਨੇ ਤੱਕ ਨਾ ਫੇਰ ਹੱਥ 'ਚ।
ਛੋਟੀ ਜਿਹੀ ਨਿਆਣੇ ਦਾ ਡਰ ਹੀ ਲੱਗਦਾ ਹੈ ਨਲਾਉਣੇ ਤੇ ਵੀ ਡਰ ਜਿਹਾ ਲੱਗਦਾ। ਬਈ ਮੈਂ ਕਿ ਮੈਂ ਬਹੁਤ ਨਲਾਇਆ।
ਨਾ
ਆਂਟੀ ਨੇ ਜਦੇ ਆ ਜਾਣਾ ਚੱਲ ਕੰਮ ਨਲਾ ਦੀ।
ਹਾਂ।
ਜਦ ਤੱਕ ਨਿਆਣਾ ਧੌਣ ਨੀ ਨਾ ਸੰਭਾਲਦਾ ਜਦ ਤੱਕ ਥੋੜਾ ਜਿਹਾ ਡਰ ਲੱਗਦਾ।
ਹੂੰ।
ਹੂੰ।
ਇੱਕ ਵਾਰ ਮੂੰਹ ਨੂੰ ਸਾਬਣ ਲੱਗ ਗਿਆ ਤਾਂ ਹਨੀ ਸਾਏ ਨਾ ਲਵੇ। ਫਿਰ ਮੈਂ ਤਾਂ ਮੁੜ ਕੇ ਸਾਬਣ ਹੀ ਨੀ ਲਾਇਆ ਮੂੰਹ ਨੂੰ।
ਹਾਂ ਕਿਆ ਹਿਸਾਬ ਮੈਂ ਵੀ ਲਾਇਆ ਮੈਂ ਸਿਮਰਨ ਦੇ ਘਰ
ਨਾ ਮੈਂ ਤਾਂ ਨਲਾ ਲੈਂਦੀ ਆ।
ਮੈਂ
ਰਮਨ ਦੇ ਕਦੇ ਨੀ
ਮੈਂ
ਨੀ ਤਾਂ ਕਦੇ
ਲਾਇਆ।
ਦੇਖ ਲਾ ਅੰਗਦ ਵੀ ਪਹਿਲੀ ਵਾਰ ਮੈਂ ਹੀ ਨਲਾ ਕੇ ਆਈ ਅੰਗਦ ਨੂੰ ਵੀ।
ਸਾਬਣ ਲਾਇਆ। ਹਾਂ।
ਹੂੰ।
ਇਹਨੂੰ ਵੀ ਮੈਂ ਹੀ ਨਲਾਇਆ ਅੱਜ।
ਹਮ।
ਮੈਂ ਨੀ ਪਈ ਨਲਾਇਆ ਤਾਂ ਕਦੇ।
ਆ ਰੀਤ ਨੂੰ ਵੀਰ ਜੀ ਨੇ ਨਲਾਇਆ ਤਾਂ। ਦੀਦੀ ਨੇ ਨੀ ਨਲਾਇਆ।
ਸਾਡਾ ਤਾਂ ਉੱਥੇ ਲੱਗ ਗਿਆ ਤਾਂ ਹਫਤਾ ਕਿਰਨ ਦੇ ਜਦ ਸਾਡਾ ਤਾਂ ਉਹ ਆਪੇ ਰੋਜ਼ ਨਲਾ ਦੇ ਕਰਦੀ ਨੇ ਘਰਾਂ ਆ ਕੇ ਫਿਰ ਮੈਂ ਨਲਾਉਂਦਾ ਹੂੰ ਕਿ ਹਾਂ ਪਹਿਲੇ ਕਹਿ ਜਾਂਦੇ ਤੇ ਬੱਚੇ ਲਿਆਓ ਨਲਾਉਣੇ ਵਾਲੇ।
ਹੂੰ। ਉਹ ਉੱਥੇ ਨਲਾਈ ਜਾਂਦੀਆਂ ਹੁੰਦੀਆਂ ਸੀ ਲਾਈਨ ਦੇ ਵਿੱਚ ਖੜਾ ਦਿੰਦੀਆਂ ਸੀ। ਹਾਂ।
ਪਰ ਇੱਕ ਹਫ਼ਤਾ ਪੂਰਾ ਨਲਾਇਆ ਉਹਨਾਂ ਨੇ ਹਫ਼ਤਾ ਲੱਗ ਗਿਆ ਤਾਂ ਰਮਨ ਦਾ ਪੂਰਾ। ਹਫ਼ਤੇ ਬਾਅਦ ਛੁੱਟੀ
ਲਾਈਨ 'ਚ ਖੜ ਜਾਂਦੇ ਤੇ ਸਾਰੇ ਮੈਂ ਵੀ ਦੇਖਿਆ ਉੱਥੇ ਸਾਰੇ ਫਟਾਫਟ ਨਲਾ ਨਲਾ ਕੇ ਇੱਧਰ ਨਿਕਲ ਚਲੋ।
ਹੂੰ ਆਪਣੇ ਆਪਣੇ ਕੱਪੜੇ ਲੈ ਜਾਣੇ ਨਿਆਣਿਆਂ ਦੇ ਚਲ।
ਹਾਂ ਨਵਾ ਲਓ।
ਡਾਕਟਰ ਕੋਲੇ ਨਲਾ ਦੇਣਾ ਮਤਲਬ ਇਹਨਾਂ ਨੇ।
ਔਰ ਇਹਦੇ ਬੱਚੇ ਪਤਾ ਹੁੰਦੇ ਤੇ।
ਨਾ ਨਲਾਉਣੀ ਬਣਾਈ ਵੀ ਤੇ ਉਹਨਾਂ ਲੱਗ।
ਨਲਾਉਣੇ ਵਾਲੀ ਬਣਾਈ ਹੋਈ ਬਣਾਈ ਵੀ ਤੀ ਮੈਂ ਕਿਹਾ ਨਲਾਉਣੇ ਵਾਲੀ।
ਉਸੇ ਜੇ ਪਾਣੀ ਗੱਲ ਉਸੇ ਜੇ ਪਾਣੀ ਕੇ ਨਲਾ ਦਿੰਦੇ ਆ।
ਹਾਂ ਬਹੁਤ ਸੋਹਣਾ ਬਣਾਇਆ ਹੋਇਆ ਤਾਂ ਐ
ਰਾਮ ਨਾਲ ਨਹਾਈ ਟਾਪੇ 'ਚ ਬਹਿ ਕੇ।
ਹੂੰ।
ਇਹ
ਰੋਈ ਨਹੀਂ ਜਮਾ ਨਹੀਂ ਪਤਾ ਲੱਗਾ ਬਸ ਮਾੜਾ ਜਿਹਾ ਕਰਿਆ ਚੂੰ।
ਟਾਪੇ ਚ ਬਹਿ ਕੇ ਨਲਾਈ?
ਟਾਪੇ 'ਚ ਮੈਂ ਪੈਰ ਰੱਖ ਕੇ।
ਹਾਂ ਉਹੀ
ਅੱਛਾ ਅੱਜ।
ਹੁਣ ਤਾਂ ਛੋਟੀ ਆ ਹੌਲੀ ਹੌਲੀ ਪਤਾ ਲੱਗਣਾ।
ਉਦਣ ਵੀ ਨਲਾਈ ਵੀ ਤੀ ਇਹ ਤਾਂ ਐ ਖੁਸ਼ਬੂ ਮਾਰੇ ਤੇ ਸਾਬਣ ਦੀ।
ਕਿਹਨੇ ਨਲਾਈ ਆ?
ਅੰਦਰ ਨਲਾਈ ਆ ਉਹ।
ਕਿਹਨੇ ਨਲਾਈ ਆ?
ਲੈ ਖੁਸ਼ਬੂ ਆਉਂਦੀ ਤੀ।
ਇਹਨ
ਇਹ ਸਾਫ਼ ਕਰੀ ਤੀ।
ਉਹ ਨਲਾਉਂਦੇ ਨਹੀਂ ਹੁੰਦੇ ਹੈਗੇ।
ਨਲਾਉਂਦੇ ਨਹੀਂ ਹੈਗੇ ਉਹ।
ਇਹ ਪਹਿਲਾਂ ਤਾਂ ਬੱਚੇ ਦੇ ਆਉਂਦੇ ਆਉਂਦੇ
ਦੂਏ ਦਿਨ ਫੇਰ ਮੈਂ ਫੇਰ ਸਾਫ਼
ਮੈਨੂੰ ਕੋਈ ਐ ਲੱਗੇ
ਨਾ ਉਹ ਤਾਂ ਫਿਰ
ਕਰਤੀ ਇਹ।
ਨਲਾਈ ਵੀ ਆ।
ਨਹੀਂ ਨਹੀਂ ਉਹ
ਨਲਾਏ ਦਿੰਦੇ ਆ ਬਾ ਜਦ ਇੰਨਾ ਤਾਂ ਗੰਦਾ ਮੂੰਹ ਹੋ ਜਾਂਦਾ ਹੈ
ਨਲਾਉਂਦੇ ਨਹੀਂ ਉਹ।
ਨਾ ਸਾਫ਼ ਕਰਦੇ ਆ ਹਾਂ।
ਨਾ ਪਾਣੀ ਕਰਦੇ
ਮੇਰੇ ਸਾਹਮਣੇ ਉਹਨੇ ਕਾਟਨ ਨਾਲ ਸਾਫ਼ ਕਰਿਆ।
ਕਹਿੰਦੇ ਵੀ ਇੱਥੇ ਨਾ ਕਿਸੇ ਦੇ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਫਿਰ ਹੁਣ ਉਹ ਨਲਾਉਂਦੇ ਨਹੀਂ ਹੈਗੇ।
ਡਰ ਜਾ ਬੈਠ ਜਾਂਦਾ।
ਹਾਂ ਨਾ ਕਿਰਨ ਦੇ ਤਾਂ ਬਈ ਬਹੁਤ ਨਾਲ ਉਹ ਕਰਦੇ ਹੁੰਦੇ ਤੇ ਹੁਣ ਤਾਂ
ਹਾਂ।
ਹਾਂ ਉੱਥੇ ਤਾਂ ਮੈਂ ਵੀ
ਇੱਕ ਦਿਨ ਹੀ ਨਾਗਾ ਪਾਇਆ ਉਹਨਾਂ ਨੇ ਫੇਰ ਕਹਿੰਦੇ
ਤੇ ਦੂਏ ਦਿਨ ਇਹ ਫਿਰ ਮੈਂ ਕੱਪੜਾ ਉਹਦੇ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਇਹਦੇ ਪਾਊਡਰ ਪੂਡਰ ਲਾਤਾ ਤਾ। ਖੁਸ਼ਬੂ ਤਾਂ ਫਿਰ ਮੈਂ ਲਿਆਤੀ ਤੀ।
ਹਮ ਉਹ ਨਲਾਉਂਦੇ ਨਹੀਂ ਹੈਗੇ ਬਾਹਰਲੀਆਂ ਕੰਟਰੀਆਂ ਦੂਈਆਂ ਜਗ੍ਹਾ ਤੇ ਨਲਾਉਂਦੇ ਆ।
ਹੂੰ। ਰਮਨ ਹਜੇ ਤੱਕ ਨਹੀਂ ਦੇ ਪਾਣੀ ਉਹ ਲਾਇਆ ਸਾਬਣ ਜਮਾ ਹੀ ਛੇ ਮਹੀਨੇ ਦੀ ਹੋ ਗਈ
ਅੱਛਾ।
ਹਾਂ।
ਦੁੱਧ ਨਾਲੇ ਨਹਾਉਂਦੀ ਆ।
ਹਾਂ ਕਈ ਦੁੱਧ ਨਾਲ ਨਲਾਉਂਦੇ।
ਇਹ ਮੈਂ ਅਹ, ਬਿਠਾ ਕੇ ਫੋਟੋ ਪਾਈ ਵੀ ਤੀ।
ਹਾਂ ਕੰਜਕਾਂ ਦੀਆਂ ਕੱਲ ਬਿਠਾ ਲਈਆਂ ਮੈਂ।
ਰੋਟੀ ਖਾਣ ਗਈ ਵੀ ਤੀ
ਅੱਛਾ।
ਰੋਟੀ ਖਾਣ ਗਈ ਸੀ ਲੱਗਦੇ ਆ ਤੇ ਆਂਟੀ ਦੇ।
ਅਗਲੀ। ਕੰਨਿਆ ਬਣ ਕੇ।
ਹਾਂ।
ਨਹੀਂ ਦੁੱਧ ਨਾਲ ਨਲਾਉਂਦੀ ਸਮਝੀ ਨਹੀਂ ਮੈਂ।
ਤਾਂ ਹੀ ਮੈਂ ਫੋਟੋ ਦੀ ਦੇਖੀ।
ਦੁੱਧ ਨਾਲ ਵੀ ਰੰਗ
ਦੁੱਧ ਨਾਲ
ਦੁੱਧ ਹਾਂ।
ਨਾ ਸਾਫ਼ ਰਹਿੰਦਾ। ਦੁੱਧ ਨਾਲ ਵੀ ਨਲਾ ਲਵੇ ਵਧੀਆ ਰਹਿੰਦਾ।
ਦੁੱਧ ਨਾਲ ਵੀ ਨਲਾਉਂਦੇ ਆ।
ਹਾਂ।
ਮੈਂ ਵੀ ਨਲਾਉਂਦੀ ਰਹੀ ਹਾਂ।
ਮਨਕੀਰਤ ਨੂੰ ਪਹਿਲੀ ਵਾਰ ਦੁੱਧ ਨਾਲ ਹੀ ਨਲਾਇਆ।
ਕਈ ਦਹੀਂ ਨਾਲ ਵੀ ਨਲਾਉਂਦੇ ਆ,
ਹਾਂ
ਦਹੀਂ ਦੇ ਸਮੈਲ
ਕਈ
ਦਹੀਂ ਨਾਲ ਤਾਂ ਮੈਂ ਸੁਣਿਆ।
ਜੀ ਆਈ ਜਾਂਦੀ
ਦੁੱਧ ਨਾਲ ਵੀ ਨਲਾਉਂਦੇ ਆ।
ਹੂੰ ਦੁੱਧ ਨਾਲ ਮਾੜਾ ਜਿਹਾ ਠੀਕ ਆ।
ਦੁੱਧ ਦੁੱਧ ਨਾਲ ਹੀ ਨਲਾਉਂਦੀ ਆ ਉਹ।
ਹੂੰ।
ਛੇ ਮਹੀਨੇ ਦੀ ਹੋ ਗਈ ਮੈਂ ਹਰ ਕਿਤੇ ਦਾ ਸੀ ਸ਼ੁਰੂ ਤੇ ਲੱਗ ਗਏ ਤੇ ਸਾਬਣ ਲਾਉਣਾ ਬੇਬੀ ਜੌਨਸਨ ਦੇ।
ਦਹੀਂ ਤਾਂ ਕਈ ਵਾਰ ਵਾਲਾਂ ਦੇ ਵਿੱਚ ਫਸ ਜਾਂਦਾ ਨਹੀਂ।
ਹਾਂ ਉਹਦੇ ਵੀ ਲਾਇਆ।
ਨਹੀਂ।
ਨਹੀਂ ਪਹਿਲਾਂ ਪਹਿਲਾਂ ਛੋਟੇ ਬੱਚੇ ਨੂੰ ਮੰਮੀ ਨੇ ਨਲਾਈ ਕਰਦੀ ਹੁੰਦੀ ਮੈਂ ਦੇ ਦਹੀਂ ਪਾ ਕੇ ਹਨਾ।
ਮੂੰਹ ਮਾਰਦਾ ਸੀ ਵੀ ਤਾਂ ਲਾਇਆ ਕਦੇ।
ਹਾਂ।
ਡਰ ਜਿਹਾ ਲੱਗੇਗਾ ਕਦੇ ਕਿਸੇ ਮੂੰਹ ਚ ਪਾਣੀ ਪੈ ਜੂ।
ਵਾਲ ਤਾਂ ਸੋਹਣੇ ਆਏ ਨੇ।
ਹੂੰ।
ਨਾ ਮੈਂ ਤਾਂ ਲਾਇਆ ਇਹਦੇ ਸਾਰੇ ਨੱਕ ਨੁੱਕ ਐਨ ਘੁੱਟਿਆ।
ਨਾ ਸਾਬਣ ਸੁਬਣ ਤਾਂ
ਨਹੀਂ ਵਾਲ ਤਾਂ ਹੈਗੇ ਕਾਲੇ ਕਾਲੇ ਪਏ ਆ।
ਨੱਕ ਘੁੱਟ ਦੇ ਕੋ ਤਿੱਖਾ ਕਰਦਾ।
ਤਿੱਖਾ ਨੱਕ ਤਾਂ ਬਥੇਰਾ। ਕਿਤੇ ਜਾ ਕਿਤੇ ਸਮੋਸੇ ਦੇ ਕੋਨੇ ਵਾਂਗੂ ਜ਼ਿਆਦਾ ਹੀ ਨਾ ਤਿੱਖਾ ਹੋ ਜਾਵੇ ਕੁੱਟ ਕੁੱਟ ਕੇ।
ਬਾਹਰ ਤਾਂ ਪਾਣੀ ਜਿਹਾ ਹੋ ਜਾਂਦਾ ਉੱਚੀ ਜਿਹਾ ਚੜ ਜਾਂਦਾ ਨਿਆਣੇ ਨੂੰ।
ਨਹੀਂ, ਇੰਨਾ ਤਿੱਖਾ ਵੀ ਨਹੀਂ ਹੁੰਦਾ।
ਨਾ ਉਹ ਤਾਂ ਠੀਕ ਆ ਇਹਦਾ ਨੱਕ।
ਇਹਦਾ ਨੱਕ ਤਾਂ ਪਹਿਲਾਂ ਹੀ ਤਿੱਖਾ ਬਤੇਰਾ
ਹੂੰ।
ਹਾਂ।
ਕਿੱਡਾ ਦਾ ਖੜਾ।
ਬੇਬੇ ਕਹਿੰਦੀ ਊਂ ਆਹ ਚੀਜ਼ ਕੁੱਟਤੀ।
ਆ ਉੱਪਰ ਤੇ ਆ ਕੋਠੀ ਜੀ ਜੱਟ ਨੂੰ ਆ ਚੀਜ਼ ਇਹਦੇ ਤੇ ਆ
ਹਾਂ ਆਹ ਚੀਜ਼ ਘੁੱਟ ਹੁੰਦੀ ਨਹੀਂ ਤਾਂ ਫਿੱਸ ਜਾਂਦੀ ਆ।
ਹਾਂ, ਆਹ ਤੇ ਆਹ, ਹਾਂ, ਬੇਬੇ ਕਹਿ ਕੇ ਗਈ ਹੈ।
ਆ ਆ ਚੀਜ਼।
ਉਹ ਇਹਦੀ ਛਾਤੀ ਕੁੱਟ ਕੇ
ਹੂੰ।
ਬੇਬੇ ਕਹਿੰਦੀ ਪਹਿਲਾਂ ਜੀ ਮੈਂ ਸਵੇਰੇ ਮਾਲਿਸ਼ ਕਰੀ ਉੱਠ ਕੇ, ਫਿਰ
ਜਿਹੜਾ ਦੁੱਧ ਜਿਹਾ ਕੱਢਦੇ ਹੁੰਦੇ ਉਹ।
ਹੂੰ।
ਮਾਂ ਦੀ ਮਾਲਿਸ਼ ਕਰੀ, ਫਿਰ ਇਹਨਾਂ ਨੂੰ ਨਲਾ ਦੀ।
ਉਹ ਤਾਂ ਵਧੀਆ ਮਾਲਿਸ਼ ਕਰਦੀ ਚੰਗੀ ਗੱਲ ਏ ਆ।
ਹਾਂ ਤਾਂ
ਹੈ ਮਾਸੀ ਜਿਹੜਾ ਛਾਤੀ ਘੁੱਟ ਕੇ
ਹੈਂ?
ਖਾਣ ਵਾਸ਼
ਦੁੱਧ ਜਿਹਾ ਉਹ ਕੱਢਦੇ ਆ।
ਉਹ ਜਦ ਮਾਲਿਸ਼ ਕਰੂੰਗੀ ਬੇਬੇ ਕਹਿੰਦੀ ਜਦ ਕੱਢੀ
ਉਹ ਬ੍ਰਾਂਡ ਦੀ ਪਿੰਡੇ ਖਾਣ ਪਿੰਡੇ ਹਾਂ।
ਹਾਂ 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 ਹਾਂ।
ਹਾਂ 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 ਬਸ।
ਨਰਮ ਕਰਕੇ।
ਹਾਂ। ਜਾਂ ਨਾ ਮੰਮੀ ਜਦ।
ਮੈਂ ਮੰਮੀ ਨੂੰ ਅੱਜ ਕਿਹਾ ਅੱਜ ਮੈਨੂੰ ਬਹੁਤ ਅਹਿਸਾਸ ਹੋਇਆ ਬਾਬੇ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਕਿਹਾ ਤੈਂ ਵੀ ਇੰਨਾ ਹੀ ਦੁੱਖ ਝੱਲਿਆ ਸਾਡੀ ਵਾਰੀ ਨੂੰ।
ਆਹੋ ਇੱਕ ਨਹੀਂ ਚੱਲਦੇ ਬਾਈ।
ਦੇਖ ਲੈ ਮੰਮੀ ਬੋਲੀ ਮੰਮੀ ਨਹੀਂ ਬੋਲੀ।
ਜਦ ਆਪ ਬਣਦਾ ਨਾ ਬੰਦਾ ਮਾਂ ਬਣਦਾ ਫੇਰ ਪਤਾ ਲੱਗਦਾ ਵੀ ਇੰਨੀ
ਫੇਰ ਪਤਾ ਲੱਗਦਾ।
ਮੈਂ ਵੀ ਤੈਨੂੰ ਆਈ ਸਮਝਾਈ ਜਾਂਦੀ ਵੀ ਤੂੰ ਰੋਈ ਕਾਤੇ ਜਾਂਦੀ ਤੈਂ ਨੀ ਦੁੱਖ ਝੱਲਿਆ।
ਕਾਤੇ ਹਾਂ ਸੱਚੂ ਕਾਤੇ ਰੋਏ
ਹੂੰ।
ਇਹ ਇਹ ਤਾਂ ਭੈਣੇ ਇਹਨੂੰ ਤਾਂ ਅਸੀਂ ਦੱਸਿਆ ਹੀ ਨਹੀਂ।
ਮੇਰੇ ਜਸਵੀਰ ਨੇ ਪਤਾ ਨਹੀਂ ਵੀ ਮੇਰਾ ਸਮਾਨ ਕਾ
ਨਹੀਂ ਮੈਨੂੰ ਹਾਂ ਕਾਤੇ ਰੋਏ ਇੰਨਾ?
ਇਹ ਦੱਸਾਂਗਾ ਮੰਮੀ ਪਹਿਲੋਂ ਬਾਹਰ ਤੇ ਗਈ ਸਾਡੇ ਕੋਲ ਮੈਂ-
ਪਤਾ ਨਹੀਂ ਵੀ ਮੇਰੇ ਮੇਰੇ ਹੌਲ ਪਈ
ਜੇ ਸੱਚੀ ਗੱਲ ਇਹ ਪਹਿਲਾਂ ਚਲੇ ਜਾਂਦੀ ਜਿਵੇਂ ਇਹਨੇ ਰਾਡ ਪਾਇਆ ਵੀ
ਹੂੰ।
ਮਤ ਪਤਾ ਹੀ ਥਾ।
ਮੈਂ ਮੈਂ ਕਿਹਾ
ਆਪਰੇਸ਼ਨ ਕਰਾ ਦੋ ਸੱਚੀ ਇਹਨਾਂ ਨੇ ਆਪਰੇਸ਼ਨ ਕਰਾ ਦੇਣਾ ਤਾ ਇਹਦਾ।
ਸਾਡੇ ਅਮਨ ਨੇ ਇਤਨਾ ਹੀ ਆਪਰੇਸ਼ਨ ਕਰਾ ਲਿਆ ਤਾ।
ਹਾਂ।
ਨਹੀਂ ਜਾਂ ਜ਼ੋਰ ਇਹਨੇ ਵੀ ਪੂਰਾ ਲਾਇਆ ਆਪਰੇਸ਼ਨ ਨੂੰ
ਪਤਾ ਨਹੀਂ ਕਹਿੰਦੇ ਬੱਚੇ ਤਾਂ ਕਰਦੇ ਬੱਚੇ
ਹਾਂ
ਸੱਚੀ ਗੱਲ ਦੱਸਾਂ
ਦਾ ਨੁਕਸਾਨ ਹੁੰਦਾ
ਹਾਂ
ਪਰ ਇਹ ਨਾ ਮੈਂ ਸੰਭਾਲ ਲਿਆ ਸੰਭਲ ਗਈ ਇਹ
ਹਾਂ।
ਹਾਂ
ਵੀ ਤੂੰ ਅੱਜ ਦੁੱਖ ਝੱਲ ਲੂੰਗੀ ਸਾਰੀ ਜ਼ਿੰਦਗੀ ਲਈ ਮੌਜ ਹੈ।
ਹਾਂ
ਹਾਂ। ਐ ਤਾਂ ਨਿਆਣੇ ਸਮਝਦੇ ਨਹੀਂ
ਮੇਰੇ ਹੌਲੇ ਪਈ ਜਾਂਦੇ
ਫਿਰ ਇਹ ਸਮਝ ਗਈ।
ਹਾਂ।
ਬਾਬਿਆਂ ਨੇ ਮੈਂ ਕਿਹਾ ਵੀ ਬਾਬਿਆਂ ਦਾ ਨਾਂ ਲੈ ਆਪੇ ਸਭ ਕੁਝ ਠੀਕ ਹੋ ਜਾਣਾ।
ਹੂੰ।
ਹਮ
ਡਾਕਟਰ ਵੀ ਸਿਫਤ ਕਰੇ।
ਮੰਮੀ ਦਾ ਬਾਹਰ ਤੇ ਹੀ ਰੋਂਦੀ ਜਾਂਦੀ ਮੁਝੇ ਉਹ ਮੋਟਰਸਾਈਕਲ ਤੇ ਉਤਰੀ ਪਹਿਲਾਂ ਸਾਨੂੰ ਚੰਬੜ ਕੇ ਰੋਣ ਲੱਗ ਪਈ ਫਿਰ।
ਸਾਰੇ ਉੱਥੇ ਵੀਰ ਜੀ ਮੈਨੂੰ ਕਹਿੰਦੇ ਬੱਚਾ ਹੋ ਗਿਆ ਤੈਨੂੰ ਘਬਰਾਉਣ ਦੀ ਲੋੜ ਨਹੀਂ ਹਾਲੇ
ਹੂੰ।
ਹਾਂ
ਉਹ ਦੱਸਿਆ ਨਹੀਂ ਕਿਆ ਹੋਇਆ ਠੀਕ ਹੈ ਸਾਰੇ।
ਹਾਂ
ਹੂੰ।
ਆਏ ਕਹਿਣ ਦੇ ਮੇਰੇ ਤਾਂ ਰੋਣਾ ਛੁੱਟ ਗਿਆ ਉੱਥੀ ਉਹ।
ਹੂੰ।
ਮੈਂ ਕਿਹਾ ਵੀ ਹੈ ਮੰਮੀ ਤੇਰੇ ਪੱਲੇ ਗੱਲ ਖਬਰ ਗਈ।
ਅਜਾ ਮੈਂ ਕਹਿਣੀ ਆ ਰਵਿੰਦਰ ਆ ਵਿੱਕੀ ਨੂੰ ਮੈਂ ਕਿਹਾ ਵੀ ਜਾ ਕੇ ਦੀਦੀ ਨੂੰ ਬਿਠਾ ਲਿਆ ਹੁਣ ਤਾਂ ਜਵਾਕ ਹੋ ਗਿਆ।
ਰਵਿੰਦਰ ਮੈਨੂੰ ਕਹਿੰਦਾ ਮੰਮੀ ਤੇਰਾ ਫੋਨ ਠੰਡਾ ਭਰਿਆ ਮੈਂ ਜੈਸਮੀਨ ਦਾ
ਮੈਂ ਕਿਹਾ ਬਾਅਦ ਚ ਲੜੂਗੀ ਮੇਰੇ ਨਾਲ।
ਹਾਂ।
ਫੋਨ ਮੇਰੇ ਕੋਲ ਮੈਂ ਜਾ ਕੇ ਗੱਲ ਕਰਾਉਂਦੀ ਭੁੱਲ ਕੇ ਆ ਗਏ ਤਾਏ ਉੱਥੇ ਹੀ ਸਾਰੇ।
ਮੈਂ ਵੀ ਇਹਨੂੰ ਉੱਥੇ ਮੈਨੂੰ ਜਦ ਫੋਨ ਚਲੇ ਗਿਆ ਤਾਂ ਮੈਂ ਇਹਨੂੰ ਭਾਂਬਰੀ ਤੇ ਹੀ ਫੋਨ ਕਰਿਆ ਮੈਂ ਕਿਹਾ ਤੂੰ ਕੀ ਕਰਦੀ? ਕਹਿੰਦੀ ਕੱਪੜੇ ਧੋਣੀ ਆ। ਮੈਂ ਚੱਲ ਧੋ ਲਾ ਮੈਂ ਆਉਣੀ ਆ।
ਪਹਿਲਾਂ ਅਸੀਂ ਮਾਸੀ ਨੂੰ ਬੁਲਾ ਲਿਆ
ਦੱਸਿਆ ਮੈਂ ਵੀ ਨੀ।
ਹੂੰ।
ਮਾਸੀ ਤੂੰ ਆ ਜਾ। ਜਦ ਉਹਨੇ ਇੰਜੈਕਸ਼ਨ ਲਾਇਆ ਉਹ ਹੋਰ ਸਟਰੋਂਗ ਹੋ ਗਿਆ ਪੇਨ। ਫੇਰ ਤਾਂ ਮੈਂ ਗਾਲਾਂ ਕੱਢੀਆਂ।
ਹਨਾ ਤੇਜ਼ ਲਾਤੀ ਡ੍ਰਿਪ ਇਹਦੇ ਅੰਦਰ ਪਾ ਕੇ।
ਫਿਰ ਮੈਂ ਗਾਲਾਂ ਤਾਂ ਕਿਆ ਕੱਢੀਆਂ ਮੈਂ ਰਵਿੰਦਰ ਕਿੱਥੇ ਨੂੰ ਕਿ ਡਿਸੀਜਨ ਲੈ ਲਾ ਛੇਤੀ ਆ ਕੇ ਡਿਸੀਜਨ ਲੈ ਲਾ ਮੈਨੂੰ ਆਪਰੇਟ ਕਰਾ ਦੇ।
ਇਹ ਮੈਨੂੰ ਚੁੱਪ ਕਰ ਚੁੱਪ ਕਰ ਤੇ ਬੋਲਣਾ ਨਹੀਂ ਇਹਦਾ ਸੱਚ ਚੁੱਪ ਕਰ।
ਹੱਥ ਵੀ ਦੀ ਹੱਥ ਚੱਕ ਚੱਕ ਕੇ ਮਾਰਦੀ ਸੀ।
ਮੈਂ ਮੈਂ ਮੰਮੀ ਹੁਣ ਤੁਹਾਨੂੰ ਤਾਂ ਪਤਾ ਕਿੰਨਾ ਪੇਨ ਆ
ਹਾਂ।
ਪਤਾ
ਹਨਾ।
ਹਾਂ ਹਮ, ਇਹ ਤਾਂ ਹੈ।
ਪਤਾ ਬਾਈ ਨੇ ਸਾਵਾ ਇਹਨਾਂ ਵਿੱਚ ਲੰਘੇ ਹੋਏ ਆ ਹਾਂ।
ਮਾਂ ਤਾਂ ਰੱਖਦੀ ਮਾਂ ਸਰਾਣੇ ਇੱਕ ਨਿਆਣੇ ਉਹ ਬੜੇ ਹੋ ਕੇ ਕਹਿੰਦੇ ਨੇ ਕਿਆ ਕਰਿਆ।
ਕਿਆ ਕਰੇ ਤਾਂ ਕਹਿੰਦੇ ਆ
ਮਾਂ ਦੀ ਕੀਮਤ
ਮੈਂ ਮੈਂ ਮੰਮੀ ਨੂੰ ਕਿਹਾ।
ਸਮਝਦੇ ਦੂਆ ਜਨਮ ਹੁੰਦਾ ਕਈ ਵਾਰ ਦੂਆ ਜਨਮ ਹੁੰਦਾ
ਆ ਮਾਂ ਬਣ ਕੇ ਹੀ ਪਤਾ ਲੱਗਦੀ ਆ।
ਮੈਂ ਤਾਂ ਹੀ ਮੈਂ ਮੈਂ ਬਾਹਰ ਨਿਕਲੀ।
ਹੂੰ।
ਮੈਂ ਕਿਹਾ ਮੰਮੀ ਦਰਦ ਹੁੰਦਾ ਇਹ ਲੱਗੀ ਰੋਣ ਮੈਂ ਕਿਹਾ ਮੇਰੇ ਨਹੀਂ ਹੁੰਦਾ ਰਹਿਣ ਦੇ ਤੂੰ।
ਇਹ ਮੈਂ ਤਾਂ ਪਹਿਲੇ ਹੀ ਰੋਂਦੀ ਸੀ
ਇਹ ਰੋਂਦੀ।
ਇਹ ਤਾਂ ਰੋਂਦੀ
ਰੋਣਾ
ਇਹ ਤਾਂ
ਸੀ।
ਹੋ ਗਿਆ।
ਹੂੰ।
ਬੜੀ ਕੰਮ ਮੈਂ ਕਹਿੰਦੀ ਹਾਂ, ਮੈਂ ਕਹਿੰਦੀ ਹਸਪੀਟਲ ਚ ਇਹਨੇ ਪੈਰ ਰੱਖਿਆ। ਮੈਂ ਕਿਹਾ ਵੀ ਸੁੱਖੋ ਨੂੰ ਬੁਲਾ ਲਿਆ ਜਦ ਮੈਂ ਦੇਖੀ ਇਹ ਤਾਂ ਰੋਂਦੀ ਓ ਮੈਂ ਕਿਹਾ ਆ ਗਈ ਰੋਂਦੀ।
ਸਾਡੇ ਕੋਲ ਰੋ ਕੇ ਆਈ ਪਹਿਲਾਂ ਮਾਸੀ ਮੰਮੀ ਫੇਰ ਗਾਂਹ ਗਈ ਰੋਂਦੀ ਇੱਥੇ ਤੇ ਚੁੱਪ ਕਰਾ ਕੇ ਗਾਂਹ ਫਿਰ ਮੰਮੀ ਨੇ ਟੇਸ਼ਨ ਫੜ ਲਿਆ ਜਾ ਕੇ।
ਰੋਂਦੀ ਓ ਆ ਗਈ।
ਇਹ ਮੇਰੇ ਦਿਲੇ ਦਾ ਉਹ ਟੱਟਾ
ਰਵਿੰਦਰ ਨੇ
ਇਹ ਜਿਹਾ ਹੌਲਾ ਜਿਹਾ ਹੁੰਦਾ।
ਹੋ ਗਿਆ ਹਾਂ ਮੈਂ ਬਹੁਤ ਆਪਣੇ ਆਪ ਨੂੰ ਰੋਕਾਂ
ਨਹੀਂ।
ਮੈਂ ਤਾਂ ਮਾਸੀ ਨੂੰ ਕਹਾਂ
ਰੋਕਾਂ ਨਾ ਮੈਂ।
ਸੱਚੀ ਗੱਲ ਆ ਵੀ ਮੈਂ ਸੱਚੀ ਗੱਲ ਆ, ਜੇ ਇਹ ਪਹਿਲਾਂ ਚਲੇ ਜਾਂਦੀ ਸੱਚੀ ਆਪਰੇਸ਼ਨ ਹੋ ਜਾਣਾ ਤੇ ਇਹਦਾ।
ਮੈਂ ਤਾਂ ਜਾ ਕੇ ਜਦੇ ਕਹਿ ਦੇਣਾ ਤਾਂ ਡਾਕਟਰ ਨੂੰ ਵੀ ਖੋਲ
ਵੀਰ ਜੀ ਨੂੰ ਵੀ ਇਹਨੇ ਗਾਲਾਂ ਕੱਢ ਕੇ ਮਨਾ ਲੈਣਾ ਤਾਂ ਵੀਰ ਜੀ ਵੀ ਕਹਿੰਦਾ ਕੈੜੇ ਰਹੋ। ਕਹਿੰਦਾ
ਹੂੰ।
ਅਸੀਂ ਤਾਂ ਮਾਸੀ ਨੂੰ ਕਹਤਾ ਵੀ ਮੰਮੀ ਨੂੰ ਨਾ ਦੱਸਿਓ ਵੀ ਜੈਸਮੀਨ
ਜੇ ਅਸੀਂ ਆਪਾਂ ਸੁੱਟੂਗੇ।
ਪਾਪਾ ਦਾ ਹਲੇ ਕਹਿੰਦੇ ਨੇ ਮਾਸੀ ਨੂੰ ਵੀ ਨਹੀਂ ਬੁਲਾਉਣਾ ਮੈਂ ਮਾਸੀ ਦਾ ਕੋਈ ਨਹੀਂ ਮਾਸੀ ਨੂੰ ਬੁਲਾਓ ਤੁਸੀਂ।
ਨੂੰ ਲਿਆਂਦਾ।
ਕਹਿੰਦੇ ਆਪਣੀ ਮੰਮੀ ਨੂੰ ਨਹੀਂ ਫਿਰ ਫੋਨ ਕਰਨਾ ਹੈਗਾ। ਮੈਂ ਕਿਹਾ ਅਸੀਂ ਨਹੀਂ ਕਰਦੇ ਟੈਨਸ਼ਨ ਨਾ ਲਓ।
ਨਾ ਡੈਡੀ ਮੈਨੂੰ ਵੀ ਕਹਤਾ ਕਹਿੰਦਾ ਵੀ ਮੰਮੀ
ਪਰ ਮੈਂ ਅੰਦਰ ਚੀਕ ਮਾਰੀ ਮੈਂ ਮੰਮੀ ਨੂੰ ਬੁਲਾ ਦੋ ਉਹੀ ਸੁਣੂਗੀ।
ਸਾਰਿਆਂ ਦਾ ਜਦ ਰੋਲ ਆ ਗਿਆ ਤਾਂ ਕਹਿੰਦਾ ਚੱਲ ਮੈਨੂੰ ਤਾਂ ਗਲੂਕੋਜ਼ ਖੋਲ ਕੇ ਡਾਕਟਰ ਕੋਲ ਚੱਲ। ਮੈਂ ਚੱਲਦੀ ਮੈਂ ਉਹਦੀ ਬੁਲਾਉਣਾ ਡਾਕਟਰ ਨੂੰ ਪਤਾ ਹੈ।
ਉਹ ਫਿਰ ਮੁੜ ਕੇ ਕਹੇ ਪਹਿਲਾਂ ਕਹਿੰਦੀ ਹਾਏ ਮੈਨੂੰ ਫੋਨ ਫੜਾ। ਮੈਂ ਡਾਕਟਰ ਮੈਂ ਡਾਕਟਰ ਨੇ ਥੱਪੜ ਕਹਿੰਦੀ ਲੈ ਹੱਥ ਲਾ ਕੇ ਦੇਖੇ ਡਾਕਟਰ ਕਹਿੰਦੀ ਦੇਖੀ ਮੈਂ ਕੱਲ ਕਹਿੰਦੀ ਹੱਥ ਲਾ ਕੇ ਦੇਖ।
ਚੱਲ ਕੋਈ
ਇੱਕ ਵਾਰੀ ਤਾਂ ਮੇਰਾ ਵੀ ਨਾ ਮਨ ਹੋ ਗਿਆ ਮੈਂ ਕਿਹਾ ਲਿਆ ਮੈਂ ਮੈਂ ਹੀ ਜਾ ਕੇ ਆਨੀ ਡਾਕਟਰ ਕੋਲ।
ਕਿਆ ਕਰੇ ਬਈ ਉਹ ਟਾਈਮ ਹੀ ਇਹੋ ਜਿਹਾ ਹੁੰਦਾ ਹੈਗਾ।
ਫਿਰ ਫਿਰ ਉੱਥੇ ਜਿਹੜੀ ਕਸ਼ਮੀਰੋਂ ਆਂਟੀ ਉਹ ਮੈਨੂੰ ਗੁੱਸੇ ਕਹਿੰਦੀ ਤੂੰ ਪਾਗਲ ਆ ਆਪਣੇ ਢਿੱਡ ਪੜਵਾਏ ਕਹਿੰਦੀ ਇਹਦਾ ਵੀ ਪੜਵਾ ਦੇਣਾ ਕਹਿੰਦੀ ਤੇਰੇ ਨਾਲ ਲੱਗਦੇ ਹੁਣ। ਫਿਰ ਜਾਨੂੰ ਮਾਸੀ ਆ ਗਈ ਸੀਗੀ।
ਚੱਲ। ਹਾਂ।
ਉਹਨਾਂ ਨੂੰ ਪਤਾ ਹੁੰਦਾ।
ਉਹੀ ਤਾਂ ਹੈਗਾ।
ਉਹ ਕਹਿੰਦੀ ਜਾਂ ਮੇਰੇ ਪਰ ਬੀਤਿਆ ਤੁਹਾਡੇ ਪਰ ਨਾ ਬੀਤੇ।
ਕਿੰਨੇ ਉਹਨਾਂ ਕੋਲ ਆਉਂਦੇ ਜਾਂਦੇ।
ਗੱਲ ਵੀ ਠੀਕ ਆ। ਮੈਂ ਹੁਣ ਫਿਰਨਾ ਫਿਰਨਾ।
ਹਜੇ ਤੱਕ ਉਹਦੀ ਪਿੱਠ ਦੁਖਦੀ ਆ। ਹੂੰ। ਵਿਚਾਰੀ ਨੇ ਰਸੋਲੀਆਂ ਦਾ ਆਪਰੇਸ਼ਨ ਕਰਾਇਆ ਨਾ ਉਹਨੇ।
ਉਹ ਗਾਂਹ ਗਾਂਹ ਦੁਖਣ ਲੱਗ ਪੈਂਦੇ ਆ ਸਰੀਰ ਹੋ ਜਾਂਦੇ ਫਿਰ ਕੰਮ ਕਰ ਲੈਂਦੇ
ਬਲਵਿੰਦਰ ਦੀਦੀ ਦੇਖ ਲੈ ਢੂਹੀ ਕਿੰਨੀ ਦੁਖਦੀ ਆ।
ਸਾਡੀ ਰੱਜੀ ਦੀ ਦੀ ਬਹੁਤ ਦੁਖਦੀ ਆ। ਬਥੇ
ਕਿਆ ਕਰੇ ਦੱਸ। ਮੈਨੂੰ ਡਾਕਟਰ ਮੰਨ ਗਿਆ ਕਹਿੰਦਾ ਅ- ਅ- ਅੱਜ ਵੀ ਗਏ ਤੇ ਅਸੀਂ ਮਾੜਾ ਜਿਹਾ ਚੈੱਕਅਪ ਜਿਹਾ ਕਰਾਉਣ। ਔਰ ਮੁੰਡਾ ਕਹਿੰਦਾ ਆਪਰੇਟ ਹੋ ਵੀ ਗਿਆ ਜੀ ਤੁਹਾਡਾ? ਕਿਹਾ ਨਹੀਂ ਹੋਇਆ ਨਹੀਂ। ਨਾਰਮਲ ਹੋਈ ਆ। ਮੈਂ ਹਾਂਜੀ ਨਾਰਮਲ ਕਰਾਇਆ। ਉਹ ਖੁਸ਼ ਹੋ ਗਿਆ ਉਹ ਦੇਖ ਲਓ।
ਇਹ ਸਾਰੀਆਂ ਪੁੱਛ
ਕਿਸੇ ਨੂੰ ਵੀ- ਮੰਮੀ ਕਿਸੇ ਨੂੰ ਵਿਸ਼ਵਾਸ ਹੀ ਨਹੀਂ ਤਾਂ ਉੱਥੇ।
ਜਿੱਦਣ ਸਾਡੇ ਨਾ
ਦੇਖ ਲਓ।
ਇਹ ਟੀਕਾ ਤਾਂ ਰੋਜ਼ ਲਵਾਉਣ ਜਾਂਦੀ ਸੀ ਦਰਦ ਦਾ।
ਝਾੜਨ ਲੱਗ ਗਈ ਝਾੜ ਝੂੜ ਮੈਂ ਜਦ ਕਰਦਾ ਹੁੰਦਾ ਨਾ
ਉਹੀ ਤਾਂ
ਕਹਿੰਦੇ ਝੱਲਣਾ ਹੀ ਨਹੀਂ ਇਹਨੇ।
ਕੰਮ ਹੀ ਨਹੀਂ
ਆਏ ਕਹਿੰਦੇ ਫਿਰ ਤਾਂ ਵਧਾਈਆਂ ਜੇ ਨਾਰਮਲ ਹੋ ਗਿਆ ਮੈਨੂੰ ਤਾਂ ਵਧਾਈਆਂ ਦਿੱਤੀਆਂ
ਹਾਂ
ਹਾਂ ਚੱਲ ਝੜ ਗਈ ਜਿੱਦਣ ਤਾਂ ਕੋਈ ਉਹ ਨਹੀਂ ਮਹਿਸੂਸ ਹੋਇਆ।
ਨੇ।
ਹੂੰ।
ਇਹ ਉਹ ਪਿੱਛੇ ਤੇ ਨਾ ਮਣ ਕੇ ਸੁੱਜ ਜਾਂਦੇ
ਹਾਂ ਵਜਨ ਹੋ ਜਾਂਦਾ ਨਾ ਜੋਰ ਦਾ ਫਿਰ।
ਹਾਂ ਬਾਬੇ ਨਹੀਂ ਤੇ ਵਿਚਾਰੀ ਕਦੇ ਠੀਕ।